ਪਿਓ ਤੇ ਉਹਦਾ ਗੱਲ ਕਰਦਾ ਨਹੀਂ ਕੋਈ ਵੀ। ਜਦੋਂ ਜਾਈਏ ਜਾਂ ਆਪ ਗੱਲ ਕਰਦੀ ਆ ਤੇ ਜਾਂ ਉਹ ਕੁੜੀ ਗੱਲ ਕਰਦੀ ਆ। ਬੰਦਾ ਗੱਲ ਕਰੇ, ਚਲੋ ਬੰਦਾ ਉਹਦੇ ਨਾਲ ਬਹਿ ਕੇ ਉਹਨੂੰ ਸਮਝਾ ਲੈਂਦਾ ਵਾ।
ਬਖਤਿਆਰ, ਮੈਂ ਘਰੇ ਆ ਯਾਰ, ਇੱਥੇ ਘਰੇ ਆ ਜਾ, ਘਰ ਬਹਿ ਕੇ ਗੱਲ ਕਰ ਲੈਂਦੇ ਆ।
ਗੱਲ ਕੀ ਕਰਨੀ ਸੀ ਭਾਜੀ।
ਹਾਂਜੀ।
ਮੈਂ ਨਾ ਦੋ ਤਿੰਨ ਵਾਰੀ ਪਹਿਲੇ ਵੀ ਆਇਆ ਘਰ। ਤੇ ਜਿੰਨੀ ਵਾਰੀ ਆਇਆ ਤੇ ਭੈਣ ਜੀ ਹੋਣੀ ਨਾ ਗੱਡੀ ਬਾਰੇ ਗੱਲ ਕਰਨ ਦੇ ਸੀ।
ਅੱਛਾ ਜੀ। ਠੀਕ ਆ।
ਕਿ ਮੁਖਤਿਆਰ ਗੱਡੀ ਨਹੀਂ ਦਿੱਤੀ ਉਹਨਾਂ ਨੇ ਤੇ ਗੱਡੀ ਦਵਾ।
ਅੱਛਾ।
ਤੇ ਮੈਂ ਸੋਚਿਆ ਮੈਂ ਕਿ ਭਾਜੀ ਹੋਣਾ ਨੇ ਤੇ ਕਦੇ ਮੈਨੂੰ ਗੱਡੀ ਵੱਲੋਂ ਕਿਹਾ ਨਹੀਂ, ਤੇ ਚਲੋ ਮੈਂ ਭਾਜੀ ਨਾਲ ਗੱਲ ਕਰਕੇ ਵੇਖ ਲੈਣਾ।
ਵੇਖੋ ਮੁਖਤਾਰ ਸਿੰਘ ਜੀ, ਜਦੋਂ ਘਰ ਦੇ ਵਿੱਚ ਕੋਈ ਗੱਲ ਹੁੰਦੀ ਆ ਨਾ, ਤੇ ਸਾਰੇ ਟੱਬਰ ਬਹਿ ਕੇ ਗੱਲ ਕਰੀਦੀ ਆ। ਜੇ ਮੈਂ ਨਹੀਂ ਗੱਡੀ ਵੱਲੋਂ ਕਹਿੰਦਾ, ਰਮਨ ਤੇ ਤੁਹਾਨੂੰ ਕਹਿੰਦੀ ਆ। ਨਾਲੇ ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵਾ, ਜਦੋਂ ਲਵਲੀ ਭਰਤੀ ਹੋਇਆ ਸੀ ਨਾ, ਮੈਂ ਨੌਂ ਲੱਖ ਰੁਪਈਆ ਲਾਇਆ ਸੀ। ਤੇ ਕੀ ਗੱਲ, ਉਹ ਛੇ ਸੱਤ ਲੱਖ ਦੀ ਗੱਡੀ ਨਹੀਂ ਦੇ ਸਕਦੇ?
ਪੁੱਤ, ਕੰਮ ਕਾਰ ਤੈਨੂੰ ਮੈਂ ਕੀ ਦੱਸਾਂ, ਸ਼ਰੀਕੇ ਦੇ ਵਿੱਚ ਕੁੜੀ ਦਾ ਵਿਆਹ ਈ ਓ। ਉਹਨਾਂ ਨੇ ਤੇ ਇੰਨੇ ਪ੍ਰੋਗਰਾਮ ਰੱਖੇ ਆ, ਰੋਜ਼ ਹੀ ਸੱਦ ਲੈਂਦੇ ਆ। ਸਗੋਂ ਹੁਣ ਵੀ ਨਾ ਉਧਰ ਹੀ ਚੱਲੇ ਹਾਂ ਤੇ ਇੰਨਾ ਵਿਆਹ ਕਰਨ ਡਏ ਆ ਨਾ, ਉਹ ਗੱਲ ਹੀ ਨਹੀਂ ਕਰਨ ਵਾਲੀ। ਖਾਨਦਾਨੀ ਬੰਦਿਆਂ ਦੀ ਗੱਲ ਹੁੰਦੀ ਆ ਨਾ ਪੁੱਤ। ਤੇ ਜਿਹੜੀ ਗੱਡੀ ਦੇਣੀ ਆ ਨਾ, ਉੱਨੀ ਲੱਖ ਦੀ ਗੱਡੀ ਆ, ਵਿਆਹ ਜਿਹੜੀ ਹੁਣ ਆਉਂਦੀ ਆ ਸਕਾਰਪੀਓ, ਉਹ ਦੇਣੀ ਓ ਗੱਡੀ।
ਮੰਮੀ, ਇਹ ਤੇ ਅਸਲ ਬੰਦਿਆਂ ਦੀ ਗੱਲ ਵਾ। ਲੋਕੀ ਨਾ ਆਪਣੇ ਧੀ ਪੁੱਤ ਲਈ ਨਾ ਘਰ ਤੱਕ ਵੇਚ ਦਿੰਦੇ ਆ।
ਕੀ ਮੰਨੋ ਤੇ ਭਾਵੇਂ ਨਾ ਮੰਨੋ, ਤੁਹਾਨੂੰ ਨਹੀਂ ਲੱਗਾ ਵੀ ਉਹਦੀ ਸੱਸ ਮੈਨੂੰ ਸੁਣਾਉਂਦੀ ਸੀਗੀ?
ਉਹ ਜੋਤ, ਤੈਨੂੰ ਤਾਂ ਐਵੇਂ ਵਹਿਮ ਪੈ ਗਿਆ ਵਾ।